ਹੁਣ ਆਪਣੀ ਦਿਮਾਗ ਦੀ ਕਸਰਤ, ਦਿਮਾਗ ਦੀ ਪਹੇਲੀ, ਇੱਕ ਬੁਝਾਰਤ। ਕਹਿੰਦਾ, ਗਹਾਰੇ ਤੇ ਬੈਠੀ ਗੋਹ, ਗਹਾਰੇ ਤੇ ਬੈਠੀ ਗੋਹ, ਉੱਤਰ ਨੀ ਭਰਾਵਾਂ ਪਿੱਟੀਏ, ਤੈਨੂੰ ਡਾਕੂ ਲੈਣਗੇ ਖੋਹ। ਕੋਈ ਔਰਤ ਹੈ, ਉਹ ਕਹਿ ਰਹੀ ਹੈ, ਕਹਿੰਦੀ, ਗਹਾਰੇ ਤੇ ਬੈਠੀ ਗੋਹ, ਉੱਤਰ ਨੀ ਭਰਾਵਾਂ ਪਿੱਟੀਏ, ਤੈਨੂੰ ਡਾਕੂ ਲੈਣਗੇ ਖੋਹ। ਕਹਿੰਦੇ ਤੈਨੂੰ ਡਾਕੂ ਚੱਕ ਕੇ ਲੈ ਜਾਣਗੇ, ਥੱਲੇ ਉਤਰ ਆ। ਸੋ ਇਹ ਬੁਝਾਰਤ ਬੁੱਝੋ, ਇਹਨੂੰ ਕਮੈਂਟ ਸੈਸ਼ਨ ਦੇ ਵਿੱਚ ਤੁਸੀਂ ਇਹਦਾ ਜਵਾਬ ਲਿਖ ਕੇ ਸੈਂਡ ਕਰ ਸਕਦੇ ਹੋ। ਸੋ ਕਰਦੇ ਹਾਂ ਆਪਣੀ ਅਗਲੀ ਐਕਸਰਸਾਈਜ਼। ਐਕਸਰਸਾਈਜ਼ ਤੋਂ ਬਾਅਦ ਉਪਰੰਤ ਇਹਦਾ ਸਹੀ ਜਵਾਬ ਕੀ ਬਣਦਾ ਹੈ, ਉਹ ਆਪਾਂ ਦੇਖਦੇ ਹਾਂ। ਸੋ ਸਾਹਮਣੇ ਕਰੋ ਹੱਥ, ਹੱਥਾਂ ਨੂੰ ਹਥੇਲੀਆਂ ਥੱਲੇ ਵੱਲ, ਗੁੱਟ ਦੇ ਕੋਲੋਂ ਹਥੇਲੀਆਂ ਨੂੰ ਥੱਲੇ ਵੱਲ ਮੋੜਾਂਗੇ ਹੱਥਾਂ ਨੂੰ, ਫਿਰ ਉੱਪਰ ਵੱਲ। 1, 2, 3, 4, 5, 6, 7, 8, 9, 10, ਰਿਲੈਕਸ। ਪਹੇਲੀ ਇੱਕ ਵਾਰ ਫਿਰ, ਗਹਾਰੇ ਤੇ ਬੈਠੀ ਗੋਹ, ਥੱਲੇ ਉੱਤਰ ਨੀ ਭਰਾਵਾਂ ਪਿੱਟੀਏ, ਤੈਨੂੰ ਡਾਕੂ ਲੈਣਗੇ ਖੋਹ। ਇਸ ਕਿਰਿਆ ਦੇ ਨਾਲ ਦੋਸਤੋ ਕੂਹਣੀਆਂ ਦੇ ਵਿੱਚ ਦਰਦ, ਬਾਹਾਂ ਦੇ ਵਿੱਚ ਦਰਦ ਰਹਿੰਦਾ ਹੈ ਜਾਂ ਜੋੜਾਂ ਦੇ ਵਿੱਚ ਦਰਦ ਰਹਿੰਦਾ ਹੈ, ਉਹਨਾਂ ਵਾਸਤੇ ਇਹ ਐਕਸਰਸਾਈਜ਼ਾਂ ਬਹੁਤ ਪ੍ਰਭਾਵਸ਼ਾਲੀ ਨੇ। ਜਾਂ ਗਠੀਆਂ ਵਾਲੇ ਮਰੀਜ਼ਾਂ ਵਾਸਤੇ, ਜਿਨ੍ਹਾਂ ਵੀਰਾਂ ਨੂੰ ਗਠੀਆ ਹੈ, ਉਹਨਾਂ ਵਾਸਤੇ ਤਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਨੇ ਤੇ ਪ੍ਰਭਾਵਸ਼ਾਲੀ ਵੀ ਬਹੁਤ ਨੇ। ਕਰਦੇ ਹਾਂ ਆਪਣੀ ਅਗਲੀ ਐਕਸਰਸਾਈਜ਼, ਅਗਲੀ ਕਿਰਿਆ। ਸਾਹਮਣੇ ਕਰਕੇ ਹੱਥ, ਹਥੇਲੀਆਂ ਉੱਪਰ ਵੱਲ, ਹੱਥਾਂ ਨੂੰ ਮੋਢਿਆਂ ਵੱਲ ਲੈ ਕੇ ਆਵਾਂਗੇ, ਕੂਹਣੀਆਂ ਮੋਢਿਆਂ ਦੇ ਬਰਾਬਰ। 1, 2, 3, 4, 5, 6, 7, 8, 9, 10, ਰਿਲੈਕਸ। ਅੱਜ ਦੀ ਜਿਹੜੀ ਦਿਮਾਗ ਦੀ ਬੁਝਾਰਤ ਦੀ ਪਹੇਲੀ ਸੀ, ਗਹਾਰੇ ਤੇ ਬੈਠੀ ਗੋਹ, ਥੱਲੇ ਉੱਤਰ ਨੀ ਭਰਾਵਾਂ ਪਿੱਟੀਏ, ਤੈਨੂੰ ਡਾਕੂ ਲੈਣਗੇ ਖੋਹ। ਇਹਦਾ ਸਹੀ ਜਵਾਬ ਬਣਦਾ ਸੱਗੀ, ਜਿਹੜੀ ਸਿਉਣੇ ਦੀ ਸੱਗੀ ਬੀਬੀਆਂ ਭੈਣਾਂ ਸਿਰ ਤੇ ਰੱਖਦੀਆਂ। ਕੋਈ ਔਰਤ ਰਸਤੇ ਦੇ ਵਿੱਚ ਰਾਹ 'ਚ ਤੁਰੀ ਜਾ ਰਹੀ ਹੈ, ਸੱਗੀ ਲੱਗੀ ਹੈ ਉਹਦੇ, ਬਾਕੀ ਸਮਾਨ ਪਾਇਆ ਹੋਇਆ, ਤੇ ਉਹ ਆਪਣੀ ਸੱਗੀ ਨੂੰ ਸੰਬੋਧਨ ਹੁੰਦੀ ਕਹਿੰਦੀ ਹੈ, ਕਹਿੰਦੀ ਥੱਲੇ ਉਤਰ ਆ, ਵੀ ਥੱਲੇ ਲੈ ਆ ਜਾ ਤੇ ਨਹੀਂ ਡਾਕੂ ਖੋਹ ਕੇ ਲੈ ਜਾਣਗੇ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਬੁਝਾਰਤਾਂ ਬੱਚਿਆਂ ਨੂੰ ਦੱਸਿਆ ਕਰੋ, ਬੱਚਿਆਂ ਦੇ ਨਾਲ ਸਾਂਝੀਆਂ।